ਵੀਰੋ, ਤਰੀਕ ਹੋ ਗਈ ਅੱਜ ਬਾਈ ਜਨਵਰੀ ਦੋ ਹਜ਼ਾਰ ਛੱਬੀ ਤੇ ਅੱਜ ਆਪਾਂ ਪਹੁੰਚੇ ਹਾਂ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਾਗਾ ਲਗਭਗ ਹੋਣਗੇ ਅੱਜ ਤਿੰਨ, ਤਿੰਨ ਛੇ, ਤਿੰਨ ਨੌ ਤੇ ਤਿੰਨ ਬਾਰਾਂ, ਤੇਰਾਂ ਨਗ ਲਗਭਗ ਹੈਗੇ ਆ, ਚੌਦਾਂ ਜਾਂ ਤੇਰਾਂ। ਇੱਕ ਉੱਥੇ ਇੱਕ ਹੋਰ ਆ ਗਿਆ ਨਗ। ਤੇ ਆਪਾਂ ਤੁਹਾਨੂੰ ਅੱਜ ਇਹਨਾਂ ਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ ਸਿਰਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕੱਲ੍ਹ ਜਿਹੜਾ ਤੂੜੀ ਦਾ ਸਿਰਾ ਸੀਗਾ ਉਹ ਸੀਗਾ ਪੰਜ ਸੌ ਅੱਸੀ ਰੁਪਈਏ, ਪੰਜ ਸੌ ਅੱਸੀ ਰੁਪਈਏ ਤੂੜੀ ਦਾ ਸਿਰਾ ਸੀਗਾ। ਅੱਜ ਦਾ ਸਿਰਾ ਵੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ। ਆ ਜਾਓ, ਤੂੜੀ ਚਾਲੂ ਹੋਣ ਲੱਗੀ ਆ, ਤੁਹਾਨੂੰ ਤੂੜੀ ਚੈੱਕ ਕਰਾਉਣੇ ਆ। ਆ ਜਾਓ, ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਇਹਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜਾਣਾ
ਆਪਾਂ ਬਾਈ ਦੋ ਤਿੰਨ ਟਰਾਲੀਆਂ ਦਾ ਜਿਹੜਾ ਲਾਈਵ ਚਲਾਵਾਂਗੇ, ਉਸ ਤੋਂ ਬਾਅਦ ਬਾਕੀ ਟਰਾਲੀਆਂ ਦੀ ਜਿਹੜੀ ਵੀਡੀਓ ਪਾਵਾਂਗੇ ਉਹਨਾਂ ਨੂੰ ਵੀ ਛੱਡ ਦੋ ਤਿੰਨ ਟਰਾਲੀਆਂ ਨੂੰ ਲਾਈਵ।
ਹੋ ਗਿਆ ਟਾਈਮ। ਟਰਾਲੀ ਕਿਹਦੀ ਵੀਰੇ?
ਆਪਣੀ ਅੰਦਰ ਹੀ ਤੂੰ।
ਅੰਦਰ ਦੀ ਤੂੜੀ ਬੋ- ਕਿਹੜਾ ਪਿੰਡ ਆ ਬਾਈ?
ਪੰਜ ਰੰਗੀ।
ਵੱਡੀ
ਵੱਡੀ।
ਬੋਲੋ ਬਾਈ। ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ। ਬੋਲਣਾ ਬਾਈ ਕਿਨੇ? ਚਾਰ ਸੌ ਪਚਾਸੀ ਰੁਪਏ ਬਾਈ ਆ ਜਾ।
ਲਓ ਬਈ, ਪਹਿਲੀ ਟਰਾਲੀ ਸੀਗੀ, ਪਹਿਲੀ ਟਰਾਲੀ ਦਾ ਜਿਹੜਾ ਭਾਅ ਨਿਕਲਿਆ ਚਾਰ ਸੌ ਪਚਾਸੀ ਰੁਪਈਏ। ਅੰਦਰ ਦੀ ਤੂੜੀ ਸੀਗੀ, ਚਾਰ ਸੌ ਪਚਾਸੀ ਰੁਪਏ ਅੱਜ ਦਾ ਇਹਦਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਇਹ ਵੀ ਤੂੜੀ ਅੰਦਰ ਦੀ ਤੂੜੀ ਆ, ਜਮਾਂ ਚਿੱਟੀ। ਤੁਹਾਨੂੰ ਇਹਦਾ ਭਾਅ ਵੀ ਚੈੱਕ ਕਰਾਉਣੇ ਆ। ਆ ਜਾਓ।
ਕਿਹਦੀ ਆ ਬਾਈ? ਗੁੱਪੀ ਅੰਦਰ ਦੀ, ਅੰਦਰ ਦੀ ਤੂੜੀ ਚਾਰ ਸੌ, ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ, ਪਚਾਸੀ।
ਸੱਠ, ਅੱਸੀ,
ਬਾਈ ਦੇਵੀ ਵਾਲੇ ਜਾਏਗਾ? ਨਹੀਂ ਜਾਣਾ ਬਾਈ। ਅੱਸੀ, ਪਚਾਸੀ, ਚਾਰ ਸੌ ਪਚਾਸੀ,
ਪਚਾਸੀ,
ਨੱਬੇ,
ਨੱਬੇ, ਪਚਾਨਵੇਂ, ਹਾਂਜੀ, ਪੰਜ ਸੌ ਰੁਪਿਆ, ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਪੰਜ ਸੌ ਪੰਦਰਾਂ ਰੁਪਏ। ਬੋਲਣਾ ਬਾਈ ਕਿਨੇ? ਪੰਜ ਸੌ ਪੰਦਰਾਂ ਰੁਪਏ ਬਾਈ।
ਲਓ ਬਈ, ਪੰਜ ਸੌ ਪੰਦਰਾਂ ਰੁਪਏ ਦਾ ਭਾਅ ਨਿਕਲਿਆ। ਦੂਜੀ ਟਰਾਲੀ ਸੀਗੀ ਤੇ ਅੰਦਰ ਦੀ ਤੂੜੀ ਸੀਗੀ। ਪੰਜ ਸੌ ਪੰਦਰਾਂ ਰੁਪਏ ਇਹਦਾ ਭਾਅ ਨਿਕਲਿਆ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਉਹ ਮਿਲ ਜਾਣਗੇ ਨਾਲ। ਠੀਕ ਹੈ, ਘੱਟ ਵੱਧ ਕਰ ਦਾਂਗੇ। ਕੀ ਆ ਬਾਈ?
ਲਓ ਬਈ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਵੀ ਭਾਅ ਚੈੱਕ ਕਰਾਉਣੇ ਆ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਸਾਢੇ ਚਾਰ ਸੌ। ਹਾਂਜੀ, ਪੰਜ ਨਹੀਂ ਜਾਏਗਾ ਬਾਈ? ਨਹੀਂ ਜਾਣਾ, ਨਹੀਂ ਜਾਣਾ ਬਾਈ। ਸਾਢੇ ਚਾਰ ਸੌ, ਸੱਤਰ, ਪਝੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ? ਪੰਜ ਸੌ ਰੁਪਏ ਬਾਈ ਕਿਹਦੀ ਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਪੰਜ ਸੌ ਰੁਪਏ, ਪੰਜ ਸੌ ਰੁਪਏ ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਜਾਏਗਾ?
ਬਾਕੀ ਦੀ ਤੂੜੀ ਚੈੱਕ ਕਰ ਸਕਦੇ ਆ,
ਕਿਹਦੀ ਟਰਾਲੀ ਆ?
ਇਹਦਾ ਭਾਅ ਚੈੱਕ ਕਰਾਉਣੇ ਆ। ਬਾਹਰਲੀ ਤੂੜੀ ਆ।
ਕਿਹਦੀ ਆ ਟਰਾਲੀ ਬਾਈ? ਤੂੜੀ ਆਈ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ?
ਨਾ ਨਾ, ਸਾਰੀ ਇਹੀ ਹੋਊਗੀ।
ਬੋਲੋ ਬਾਈ। ਹਾਂ ਰੂਪ, ਚੱਲ ਛੀ ਵੇਚਣੀ ਆ। ਬੋਲੋ ਬੋਲੋ, ਲੰਬੜਦਾਰਾ ਕਿਵੇਂ ਆ? ਵੇਖ, ਗਿੱਲੀ ਗੁੱਲੀ ਆ ਨਹੀਂ?
ਨਹੀਂ, ਗਿੱਲੀ ਨਹੀਂ ਬਾਈ, ਗਿੱਲੀ ਨਹੀਂ।
ਹੈਂ? ਗਿੱਲਿਆ ਵਿਖਾ।
ਉਹ ਨਹੀਂ ਗਿੱਲੀ ਯਾਰ, ਸਾਰੀ
ਨਾ ਨਾ ਵੇਖੀ ਜਾ, ਸਾਨੂੰ ਵੀ ਵਿਖਾ ਦੇ। ਨਹੀਂ ਸਹੀ ਆ ਫਿਰ। ਇੱਕੋ ਹੀ ਆ ਦੋ ਸੌ ਰੁਪਿਆ ਯਾਰ, ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ। ਹੁਣ ਮਿੱਠੀ ਲੱਗਦੀ ਹੈ। ਦੋ ਸੌ ਰੁਪਿਆ ਬੋਲਣਾ ਬਾਈ ਕਿਨੇ? ਦੋ ਸੌ ਦਸ, ਵੀਹ ਰੁਪਏ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਬਾਈ ਜੀ, ਆ ਜਾ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਤਿੰਨ ਸੌ ਰੁਪਈਏ, ਤਿੰਨ ਸੌ ਰੁਪਈਏ ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਕਿਹਦਾ ਸੀ? ਹੈਲੋ,
ਹੈਗੀ ਟੌਪ ਦੀ ਕੁਆਲਿਟੀ
ਕਿਵੇਂ
ਲਓ ਬਈ, ਟੌਪ ਦੀ ਕੁਆਲਿਟੀ ਆ ਤੇ ਆਪਾਂ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਬਾਈ? ਫਰੀਦਕੋਟੋਂ ਬੋਲਦੇ, ਇੱਥੇ ਆ ਜਾਓ, ਤੂੜੀ ਲੈ ਜਾਂਦੇ ਜ਼ਿਆਦਾ। ਹੁਣ ਤਾਂ ਬੋਲੀ ਹੋਈ ਜਾਂਦੀ ਆ ਬਾਈ। ਐ ਨਹੀਂ ਭੇਜੀ ਜਾਣੀ ਯਾਰ ਬਾਈ, ਐ ਨਹੀਂ ਭੇਜੀ ਜਾਣੀ ਬਾਈ। ਅੱਗੇ ਭੇਜੀਆਂ, ਉੱਥੋਂ ਮੁੜ ਕੇ ਆਉਂਦੀਆਂ ਟਰਾਲੀਆਂ। ਹੁਣ ਬੋਲੀ ਕਰੀ ਜਾਣਾ, ਬਾਅਦ ਚ ਗੱਲ ਕਰੀ ਜਾਂ ਪਹਿਲਾਂ ਕਰਦਾ। ਹਾਂ, ਆ ਫਰੀਦਕੋਟ ਭੇਜੇ। ਕਿਹਦੀ ਟਰਾਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਪੰਜ ਨਹੀਂ ਜਾਊ।
ਜਾਊਗਾ ਪੰਜ ਨਹੀਂ, ਤਿੰਨ ਸੌ ਰੁਪਿਆ ਬੋਲੀ ਹੈ। ਚਾਰ ਸੌ ਰੁਪਿਆ, ਚਾਰ ਸੌ ਦੇਵੀ ਵਾਲੇ ਜਾਊਗਾ ਬਾਈ। ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ ਬੋਲਾਂਗੇ ਨੇ। ਅੱਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨੇ।
ਨੱਬੇ, ਪੰਜ ਸੌ ਕਰ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜ ਸੌ ਤੀਹ ਬੋਲਦਾ ਕੋਈ? ਪੰਜ ਸੌ ਤੀਹ ਰੁਪਏ ਲਿਖ ਬਈ। ਪੰਜ ਤਿੰਨ ਸੌ ਰੁਪਏ ਕਿਰਾਇਆ।
ਲਓ ਬਈ, ਇਹ ਟਰਾਲੀ ਦਾ ਰੇਟ ਜਿਹੜਾ ਨਿਕਲਿਆ ਪੰਜ ਸੌ ਤੀਹ ਰੁਪਈਏ, ਹੁਣ ਤੱਕ ਦਾ ਸਿਰਾ ਹੀ ਆ ਇਹ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਕਿਹਦੀ ਆ ਬਾਈ? ਲਾਈ ਤੂੜੀ ਲਾਈ। ਉਹ ਗਿਆ ਨੀ ਲਾਉਣ ਤੂੰ ਓਏ?
ਲਓ ਬਈ, ਬਾਹਰ ਦੀ ਤੂੜੀ ਆ, ਚੈੱਕ ਕਰ ਸਕਦੇ ਆ।
ਉਰੇ ਆ ਸੋਨੂ ਓਏ, ਓ ਸੋਨੂ, ਬੰਦਾ ਘਲਤਾ ਕਿਹੜਾ ਆਇਆ ਫੇ ਗੋੜੀ ਸਾਹਿਬ ਖਾਣੇ ਤੇਰੇ ਬਈ। ਐਂ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ ਵਿੱਚੋਂ? ਬੋਲੋ ਜੀ। ਤਿੰਨ ਸੌ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਦਾ ਕੋਈ? ਚਾਰ ਸੌ ਪੰਜ ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਪੰਜ ਰੁਪਈਏ, ਚਾਰ ਸੌ ਪੰਜ ਰੁਪਈਏ ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆਜੋ।
ਕਿਹਦੀ ਆ ਬਾਈ? ਬਾਹਰ ਦੀ, ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜ ਸੌ ਪੰਤਾਲੀ, ਸਾਢੇ ਪੰਜ ਸੌ ਬੋਲਾਂ ਬਾਈ ਕਿੰਨੇ? ਸਾਢੇ ਪੰਜ ਸੌ ਬਾਈ ਜੀ। ਕਿਹੜੀ ਟਰਾਲੀ ਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਸਾਢੇ ਪੰਜ ਸੌ ਰੁਪਈਏ, ਸਾਢੇ ਪੰਜ ਸੌ ਰੁਪਈਏ ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆਜੋ। ਬਾਕੀ ਤੁਸੀਂ ਇਹਦੀ ਵੀ ਤੂੜੀ ਚੈੱਕ ਕਰ ਸਕਦੇ ਹੋ, ਜਮਾਂ ਇੱਕ ਨੰਬਰ ਤੂੜੀ ਆ ਸਿਰਾ। ਤੇ ਆਪਾਂ ਤੁਹਾਨੂੰ ਇਹਦਾ ਵੀ ਭਾਅ ਚੈੱਕ ਕਰਾਉਣੇ ਆ, ਆਜੋ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ। ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨੇ? ਪੰਜ ਸੌ ਪੰਜ ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਪੰਜ ਸੌ ਪੰਜ ਰੁਪਈਏ, ਪੰਜ ਸੌ ਪੰਜ ਰੁਪਈਏ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆਜੋ।
ਕਿਹੜਾ ਬੰਦਾ ਸੀਗਾ ਬਾਈ ਨੂੰ ਨੰਬਰ ਦੇ ਦੇ।
ਲਓ ਬਈ, ਤੁਸੀਂ ਤੂੜੀ ਚੈੱਕ ਕਰ ਹੀ ਸਕਦੇ ਹੋ, ਅੰਦਰ ਦੀ ਤੂੜੀ ਹੈ ਜਮਾਂ ਇੱਕ ਨੰਬਰ ਚਿੱਟੀ। ਤੇ ਆਪਾਂ ਤੁਹਾਨੂੰ ਇਹਦਾ ਵੀ ਰੇਟ ਚੈੱਕ ਕਰਾਉਣੇ ਆ, ਆਜੋ।
ਅਰੇ ਰਾਜੂ, ਪੈਨ ਦੇਈਂ ਬਾਈ ਨੂੰ।
ਉਹ ਵੇ ਬਾਈ ਨੂੰ ਦੇਣੀ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਯਾਰ। ਸਾਢੇ ਚਾਰ ਸੌ, ਪੰਜ ਸੌ ਰੁਪਿਆ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨਾ। ਖੜ ਜਾ, ਤੇਰੇ ਨਾਲ ਕਰਦਾ ਗੱਲ। ਸਾਢੇ ਪੰਜ ਸੌ ਰੁਪਿਆ ਬਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਸਾਢੇ ਪੰਜ ਸੌ ਰੁਪਈਏ, ਸਾਢੇ ਪੰਜ ਸੌ ਰੁਪਈਏ ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਜਾਓ।
ਇਹ ਤਾਂ ਬਸ ਲਾਸਟ ਹੀ ਇੱਕ ਸਾਡੇ ਦਿਹਾੜੀਏ ਤੇ ਲਾ ਦੇਣਾ।
ਗੋਲ ਨਹੀਂ ਕੀਤੀ ਤਾਂ ਕਣਕ ਚੱਲੀ ਆ ਆਮ ਤੋਂ ਹਾਂ ਲੀਡਰ ਬਣਦਾ
ਇਹ ਹੋ ਗਿਆ ਨਾ ਕੰਮ ਹੈ। ਉਹ ਨਹੀਂ ਨਹੀਂ, ਹੈ ਨਹੀਂ ਯਾਰ,
ਕਿਹਦੀ ਆ ਬਾਈ?
ਆਪਣੀ
ਗਿੱਲੀ ਗੁੱਲੀ ਵੇਖ ਲਾ।
ਜਮਾ ਹੀ ਨਹੀਂ। ਨਹੀਂ ਨਹੀਂ, ਬਿਲਕੁਲ।
ਬੋਲੋ ਬਾਈ।
ਲਓ ਬਈ, ਬਾਹਰਲੀ ਤੂੜੀ ਆ, ਚੈੱਕ ਕਰ ਸਕਦੇ ਆ।
ਕੱਲ ਨੂੰ ਤਾਂ ਚੰਗੀ ਆ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ। ਤਿੰਨ ਸੌ ਅੱਸੀ ਰੁਪਇਆ ਦਾ ਗੱਪੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਤਿੰਨ ਸੌ ਅੱਸੀ ਰੁਪਏ। ਜਿਹੜਾ ਅੱਜ ਦਾ ਸਿਰਾ ਸੀਗਾ ਉਹ ਸੀਗਾ ਸਾਢੇ ਪੰਜ ਸੌ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਤੂੜੀ ਦਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ੍ਹ ਤੂੜੀ ਦੀ ਬੋਲੀ ਤੇ।